Bihar Vidhan Sabha ਚੋਣਾਂ ਦੇ ਪਹਿਲੇ ਗੇੜ 'ਚ ਬੰਪਰ VOTING, ਹੁਣ ਤੱਕ 64.66% ਹੋਇਆ ਮਤਦਾਨ। ਬੇਗੂਸਰਾਏ 'ਚ ਬਣਿਆ ਸਭ ਤੋਂ ਜ਼ਿਆਦਾ VOTING ਦਾ ਰਿਕਾਰਡ। ਤਰਨਤਾਰਨ ਤੋਂ ਅਰਵਿੰਦ ਕੇਜਰੀਵਾਲ ਦੀ ਗੈਂਗਸਟਰਾਂ ਨੂੰ ਸਿੱਧੀ ਚੇਤਾਵਨੀ, ਕਿਹਾ ਇੱਕ ਹਫ਼ਤੇ ਅੰਦਰ ਪੰਜਾਬ ਛੱਡ ਦੇਣ, ਜਲਦ ਪੂਰੇ ਪੰਜਾਬ 'ਚੋਂ ਬਦਮਾਸ਼ਾਂ ਦਾ ਕਰਾਂਗੇ ਖਾਤਮਾ, ਧਮਕੀ ਤੇ ਫਿਰੌਤੀ ਵਾਲਾ ਨਹੀਂ ਚੱਲੇਗਾ ਧੰਦਾ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਮਿਲੀ ਜਾਨੋਂ ਮਾਰਨ ਦੀ ਧਮਕੀ, ਪਰਿਵਾਰ ਪਾਕਿਸਤਾਨ ਬੈਠੇ ਗੈਂਗਸਟਰਾਂ ਨੇ ਕੀਤੀ WhatsApp ਕਾਲ, ਵੜਿੰਗ ਦੀ ਸ਼ਿਕਾਇਤ ਤੇ ਤਰਨਤਾਰਨ 'ਚ FIR ਦਰਜ। ਬੂਟਾ ਸਿੰਘ ਤੇ ਟਿੱਪਣੀ ਤੋਂ ਬਾਅਦ ਪੋਸਟਰ ਵਿਵਾਦ 'ਚ ਘਿਰੀ ਕਾਂਗਰਸ, ਗੁਰੂ ਤੇਗ ਬਹਾਦਰ ਜੀ ਨਾਲ ਲੀਡਰਾਂ ਦੀਆਂ ਤਸਵੀਰਾਂ ਤੇ ਸੁਖਬੀਰ ਬਾਦਲ ਨੇ ਚੱਕੇ ਸਵਾਲ, ਕਿਹਾ ਕਾਂਗਰਸ ਨੇ ਕੀਤਾ ਬੱਜਰ ਗੁਨਾਹ, ਪੰਥ ਤੋਂ ਮੰਗਣ ਮਾਫੀ। ਤਰਨਤਾਰਨ ਜ਼ਿਮਨੀ ਚੋਣ 'ਚ ਸੀਐਮ ਮਾਨ ਦਾ ਵੱਡਾ ਐਲਾਨ, ਕਿਹਾ ਤਰਨਤਾਰਨ 'ਚ ਕੁੜੀਆਂ ਲਈ ਬਣਾਵਾਂਗੇ ਕਾਲਜ। ਕਾਂਗਰਸ ਦੇ ਸੁਖਵਿੰਦਰ ਡੈਣੀ ਨੇ ਮਹਾਰਿਸ਼ੀ ਵਾਲਮੀਕ ਦੇ ਨਾਂ ਤੇ ਯੂਨੀਵਰਸਿਟੀ ਬਣਾਉਣ ਦੀ ਰੱਖੀ ਮੰਗ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਤੇ ਫਰਕ ਤਾਂ ਪੈਂਦਾ ਹੈ ਦੀ ਸ਼ੁਰੂਆਤ ਬਿਹਾਰ ਵਿਧਾਨ ਸਭਾ ਚੋਣਾਂ ਤੋਂ, ਕਿਉਂਕਿ ਪਹਿਲੇ ਗੇੜ ਦੀ VOTING ਹੋਈ ਹੈ ਔਰ ਪਹਿਲੇ ਗੇੜ ਦੇ ਅੰਕੜਿਆਂ ਦਾ ਜ਼ਿਕਰ ਕਰਦੇ ਹਾਂ। ਸੋ ਸ਼ੁਰੂਆਤ ਦੇ ਵਿੱਚ ਬਿਹਾਰ ਵਿਧਾਨ ਸਭਾ ਚੋਣਾਂ ਦਾ ਜ਼ਿਕਰ ਔਰ ਬੰਪਰ VOTING ਦੇਖਣ ਨੂੰ ਮਿਲੀ ਹੈ ਬਿਹਾਰ ਦੇ ਵਿੱਚ। ਪਹਿਲੇ ਗੇੜ ਦੇ ਵਿੱਚ ਹੁਣ ਤੱਕ 64.66% ਦੀ VOTING ਹੋ ਚੁੱਕੀ ਹੈ, ਜੋ ਅੰਕੜਾ ਸਾਹਮਣੇ ਆਇਆ ਹੈ। ਹੋ ਸਕਦਾ ਇਸ ਦੇ ਵਿੱਚ ਥੋੜਾ ਬਹੁਤ ਬਦਲਾਵ ਹੋਵੇ, ਕਿਉਂਕਿ ਅੰਕੜੇ ਕੁਝ ਦੇਰ ਪਹਿਲਾਂ ਦੇ ਹੁੰਦੇ ਨੇ, ਪਰ ਉਹਨਾਂ ਵਿੱਚ ਥੋੜਾ ਬਹੁਤ ਬਦਲਾਵ ਵੀ ਹੋ ਜਾਂਦਾ ਹੈ। ਜਿਹੜੇ ਵੋਟਰ ਲਾਈਨਾਂ 'ਚ ਖੜੇ ਹੁੰਦੇ ਨੇ ਉਹਨਾਂ ਨੂੰ ਵੋਟ ਭੁਗਤਾਉਣ 'ਚ ਟਾਈਮ ਲੱਗਦਾ ਔਰ ਬਾਅਦ ਦੇ ਵਿੱਚ ਉਹ ਅੰਕੜੇ ਇਕੱਠੇ ਕੀਤੇ ਜਾਂਦੇ ਨੇ। ਸੋ ਹੁਣ ਤੱਕ ਦੇ ਅੰਕੜੇ 64.66% ਔਰ ਸਭ ਤੋਂ ਵੱਧ ਵੋਟ ਪਈ ਹੈ ਬੇਗੂਸਰਾਏ ਦੇ ਵਿੱਚ। ਸਭ ਤੋਂ ਜ਼ਿਆਦਾ VOTING ਦਾ ਰਿਕਾਰਡ ਬੇਗੂਸਰਾਏ ਦੇ ਵਿੱਚ ਦਰਜ ਕੀਤਾ ਗਿਆ। ਪਹਿਲੇ ਗੇੜ ਦੇ ਵਿੱਚ ਹੀ VOTING ਦੇ ਸਾਰੇ ਰਿਕਾਰਡ ਟੁੱਟ ਗਏ ਨੇ। ਪ੍ਰਧਾਨ ਮੰਤਰੀ ਮੋਦੀ ਵੱਲੋਂ ਟਵੀਟ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਨੇ ਲਿਖਿਆ ਕਿ ਬਿਹਾਰ ਵਿਧਾਨ ਸਭਾ ਚੋਣਾਂ ਦੇ ਪਹਿਲੇ ਪੜਾਅ ਦੇ VOTING ਦੇ ਵਿੱਚ ਐਨਡੀਏ ਨੇ ਮਹੱਤਵਪੂਰਨ ਲੀਡ ਹਾਸਲ ਕੀਤੀ ਹੈ। ਦੂਜੇ ਪੜਾਅ 'ਚ ਵੀ ਇਸ ਦੀ ਲਹਿਰ ਹਰ ਪਾਸੇ ਦਿਖਾਈ ਦੇ ਰਹੀ ਹੈ। ਲੋਕਾਂ 'ਚ ਇਸ ਉਤਸ਼ਾਹ ਦੇ ਵਿਚਕਾਰ ਮੈਨੂੰ ਕੱਲ ਦੁਪਹਿਰ 1:45 ਤੇ ਔਰੰਗਾਬਾਦ ਤੇ ਦੁਪਹਿਰ 3:30 ਵਜੇ ਪਾਬੂਆ 'ਚ ਆਪਣੇ ਪਰਿਵਾਰ ਨਾਲ ਗੱਲਬਾਤ ਕਰਨ ਦਾ ਸੁਭਾਗ ਪ੍ਰਾਪਤ ਹੋਵੇਗਾ। ਸੋ ਪ੍ਰਧਾਨ ਮੰਤਰੀ ਮੋਦੀ ਨੇ ਜ਼ਿਕਰ ਕੀਤਾ ਹੈ ਔਰ ਇੱਕ ਟਵੀਟ ਕੀਤਾ ਗਿਆ ਹੈ, ਉਸ ਦੇ ਵਿੱਚ ਉਹਨਾਂ ਨੇ ਇਹ ਲਿਖਿਆ ਹੈ ਕਿ ਐਨਡੀਏ ਨੂੰ ਇਸ ਦੇ ਵਿੱਚ ਮਹੱਤਵਪੂਰਨ ਲੀਡ ਹਾਸਲ ਹੋ ਰਹੀ ਹੈ, ਯਾਨੀ ਬਿਹਾਰ ਚੋਣਾਂ ਦੇ ਵਿੱਚ ਇੱਕ ਕੰਫਰਟੇਬਲ ਵਿਕਟਰੀ ਦੀ ਆਸ ਪੀਐਮ ਮੋਦੀ ਵੱਲੋਂ ਜਤਾਈ ਗਈ ਹੈ, ਜਾਂ ਕਹੀਏ ਕਿ ਆਸ ਦੇ ਰੂਪ ਦੇ ਵਿੱਚ ਇੱਕ ਦਾਅਵਾ ਉਹਨਾਂ ਵੱਲੋਂ ਪਹਿਲਾਂ ਹੀ ਕਰ ਦਿੱਤਾ ਗਿਆ ਹੈ। ਸੋ ਪਹਿਲੇ ਗੇੜ ਦੀ VOTING ਦੇ ਅੰਕੜੇ ਅਸੀਂ ਦੱਸ ਰਹੇ ਹਾਂ 64.66% ਔਰ ਇਸ ਦੇ ਵਿੱਚ ਕੁਝ ਵਾਧਾ ਵੀ ਹੋ ਸਕਦਾ ਹੈ। ਸੋ ਇਸ ਨੂੰ ਕਾਫੀ ਜਿਹੜੀ ਹੈ ਬੰਪਰ VOTING ਦੇ ਤੌਰ ਤੇ ਵੇਖਿਆ ਜਾ ਰਿਹਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚ VOTING percentage ਬਹੁਤ ਘੱਟ ਰਹਿੰਦੀ ਹੈ, ਅੰਕੜਾ ਬਹੁਤ ਘੱਟ ਰਹਿੰਦਾ ਹੈ, ਕਿਉਂਕਿ ਲੋਕ VOTING ਦੇ ਵਿੱਚ ਜ਼ਿਆਦਾ ਉਤਸ਼ਾਹ ਨਹੀਂ ਦਿਖਾਉਂਦੇ। ਪਰ ਬਿਹਾਰ ਦੇ ਵਿੱਚ ਵੋਟਰਾਂ ਦਾ ਪੂਰਾ ਉਤਸ਼ਾਹ ਨਜ਼ਰ ਆਇਆ ਔਰ ਇਹ VOTING percentage ਦੱਸ ਰਹੀ ਹੈ ਬੇਗੂਸਰਾਏ ਦੇ ਵਿੱਚ VOTING ਦੇ ਸਾਰੇ ਰਿਕਾਰਡ ਤੋੜ ਦਿੱਤੇ। ਤੇ ਜ਼ਿਕਰ ਤਰਨਤਾਰਨ ਜ਼ਿਮਨੀ ਚੋਣ ਦਾ ਵੀ ਕਰ ਲੈਂਦੇ ਆ, ਜਿਸ 'ਚ ਪ੍ਰਚਾਰ ਕਰਨ ਆਏ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਗੈਂਗਸਟਰਾਂ ਨੂੰ ਸਿੱਧੀ ਸਿੱਧੀ ਚੇਤਾਵਨੀ ਦੇ ਦਿੱਤੀ ਕਿ ਜਾਂ ਤਾਂ ਪੰਜਾਬ ਛੱਡ ਦਿਓ ਤੇ ਨਹੀਂ ਆਪਣੇ ਨੁਕਸਾਨ ਲਈ ਤਿਆਰ ਰਹੋ, ਤੇ ਕਿਹਾ ਕਿ ਇੱਕ ਹਫ਼ਤੇ ਦੇ ਅੰਦਰ ਪੰਜਾਬ ਛੱਡ ਦੇਣ, ਨਹੀਂ ਤਾਂ ਅੰਜਾਮ ਬੁਰਾ ਹੋਏਗਾ।
कांग्रेस पार्टी के एक बड़े नेता ने बूटा सिंह जी के ऊपर बहुत गंदी टिप्पणी करी थी। जो शब्द उन्होंने इस्तेमाल किए वो तो मैं यहां कह भी नहीं सकता, उसकी हम कड़ी निंदा करते हैं। लेकिन मैं ये कहना चाहता हूं, ये कांग्रेस पार्टी की मानसिकता को दिखाता है कि वो किस तरह से उन समाज के लोगों को सोचते हैं।
ਤਰਨਤਾਰਨ ਜ਼ਿਮਨੀ ਚੋਣ 'ਚ ਚੁਣਾਵੀ ਜੰਗ ਜਿੰਨੀ ਤੇਜ਼ ਹੈ, ਉਨੀ ਹੀ ਤਿੱਖੀ ਬਿਆਨਬਾਜ਼ੀ ਵੀ ਹੁੰਦੀ ਜਾ ਰਹੀ ਹੈ। ਇੱਕ ਪਾਸੇ ਕੇਜਰੀਵਾਲ ਦੀ ਗੈਂਗਸਟਰਾਂ ਨੂੰ ਦਿੱਤੀ ਚੇਤਾਵਨੀ ਨੇ ਸਿਆਸੀ ਤਾਪਮਾਨ ਵਧਾ ਦਿੱਤਾ ਹੈ, ਤਾਂ ਦੂਜੇ ਪਾਸੇ ਵਿਰੋਧੀ ਇਸ ਨੂੰ ਪੰਜਾਬ ਦੀ ਵਿਗੜੀ ਕਾਨੂੰਨ ਵਿਵਸਥਾ ਨਾਲ ਜੋੜ ਕੇ ਸਰਕਾਰ ਨੂੰ ਘੇਰਨ 'ਚ ਜੁਟੇ ਨੇ। ਹੁਣ ਦੇਖਣਾ ਇਹ ਹੈ ਕਿ ਗੈਂਗਸਟਰਾਂ ਨੂੰ ਦਿੱਤਾ ਇਹ ਇੱਕ ਹਫ਼ਤੇ ਦਾ ਅਲਟੀਮੇਟਮ ਚੋਣ ਵਾਅਦਾ ਸਾਬਿਤ ਹੁੰਦਾ ਹੈ ਜਾਂ ਸੱਚੀ ਗੈਂਗਸਟਰਵਾਦ ਦਾ ਖਾਤਮਾ ਕੀਤਾ ਜਾਂਦਾ ਹੈ। ਤੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਲਗਾਤਾਰ ਵਿਵਾਦਾਂ 'ਚ ਘਿਰਦੀ ਨਜ਼ਰ ਆ ਰਹੀ ਹੈ। ਪਹਿਲਾਂ ਰਾਜਾ ਵੜਿੰਗ ਦੇ ਬਿਆਨ ਨੇ ਕਾਂਗਰਸ ਨੂੰ ਇੱਕ ਵਿਵਾਦ 'ਚ ਫਸਾ ਦਿੱਤਾ। ਰਾਜਾ ਵੜਿੰਗ ਨੇ ਉਸ ਤੇ ਮਾਫੀ ਮੰਗ ਲਈ, ਉਸ ਬਿਆਨ ਤੇ ਥੋੜਾ ਜਿਹਾ ਕਾਂਗਰਸ ਨੂੰ ਰਾਹਤ ਮਿਲੀ, ਤਾਂ ਹੁਣ ਕਾਂਗਰਸ ਇੱਕ ਹੋਰ ਨਵੇਂ ਪੋਸਟਰ ਵਿਵਾਦ 'ਚ ਘਿਰ ਗਈ। ਤੇ ਉਹ ਹੈ ਪ੍ਰਚਾਰ ਦੌਰਾਨ ਸਟੇਜ ਤੇ ਲਾਇਆ ਗਿਆ ਪੋਸਟਰ। ਇਸ ਪੋਸਟਰ 'ਚ ਨੌਵੀਂ ਪਾਤਸ਼ਾਹੀ ਤੇ ਭਾਈ ਜੈਤਾ ਜੀ ਦਾ ਅਪਮਾਨ ਕਰਨ ਦੇ ਇਲਜ਼ਾਮ ਲੱਗੇ, ਕਿਉਂਕਿ ਗੁਰੂ ਜੀ ਦੀ ਤਸਵੀਰ ਦੇ ਉੱਪਰ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਲਾਈਆਂ ਗਈਆਂ।
ਸੋ ਇਹ ਗੱਲ ਜਿਹੜੀ ਆ ਸਾਡੇ ਦੇਖਣ ਵਿੱਚ ਆਈ ਆ ਕਿ ਕਾਂਗਰਸ ਵੱਲੋਂ, ਕਿਉਂਕਿ ਗੁਰੂ ਸਾਹਿਬਾਨ ਜਾਂ ਭਾਈ ਜੈਤਾ ਜੀ ਦੀ ਮਹਾਨ ਕੁਰਬਾਨੀ ਆ ਜਿਹੜੀ ਉਹ ਕੌਮ ਦੇ ਮਹਾਨ ਯੋਧੇ ਆ, ਉਹਨਾਂ ਦੇ ਉੱਪਰ ਜਿਹੜੀ ਆ ਉਹ ਨੰਗੇ ਸਿਰ ਦੀ ਤਸਵੀਰਾਂ ਲੱਗੀਆਂ ਤੇ ਗਾਂਧੀ ਪਰਿਵਾਰ ਦੀਆਂ ਲੱਗੀਆਂ, ਜਿਹੜੀ ਕਿ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਲਈ ਬਰਦਾਸ਼ਤ ਕਰਨ ਯੋਗ ਨਹੀਂ, ਸਿੱਖਾਂ ਦੇ ਮਨ ਦੇ ਭਾਰੀ ਠੇਸ ਪਹੁੰਚੀ ਹੈ।
ਸੁਖਬੀਰ ਬਾਦਲ ਨੇ ਇਸ ਤੇ ਸਵਾਲ ਚੱਕਦਿਆਂ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਚੋਣ ਪ੍ਰਚਾਰ ਲਈ ਲਾਈ ਸਟੇਜ ਉੱਪਰ ਲੱਗੇ ਬੈਨਰ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਤੋਂ ਉੱਪਰ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਸਮੇਤ ਹੋਰ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਲਾਉਣੀਆਂ ਬੇਹੱਦ ਬੱਜਰ ਗੁਨਾਹ ਹੈ। ਇਸ ਕਰਕੇ ਸਿੱਖ ਮਨਾਂ ਨੂੰ ਵੱਡੀ ਠੇਸ ਪਹੁੰਚੀ ਹੈ। ਕਾਂਗਰਸ ਪਾਰਟੀ ਇਸ ਗੁਨਾਹ ਲਈ ਸਮੁੱਚੇ ਸਿੱਖ ਪੰਥ ਤੋਂ ਮਾਫੀ ਮੰਗੇ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਸਾਬਕਾ ਗ੍ਰਹਿ ਮੰਤਰੀ ਦੇ ਰੰਗ ਨੂੰ ਲੈ ਕੇ ਕੀਤੀ ਟਿੱਪਣੀ ਨੂੰ ਲੈ ਕੇ ਵਿਵਾਦ ਹੋਇਆ ਸੀ ਤੇ ਵਿਰੋਧ ਤੋਂ ਬਾਅਦ ਉਹਨਾਂ ਨੇ ਮਾਫੀ ਮੰਗੀ ਸੀ। ਤੇ ਸਵਾਲ ਉੱਠ ਰਹੇ ਨੇ ਕਿ ਕੀ ਕਾਂਗਰਸ ਹੁਣ ਇਸ ਗੁਨਾਹ ਲਈ ਵੀ ਮਾਫੀ ਮੰਗੇਗੀ? ਤੇ ਉਧਰ ਤਰਨਤਾਰਨ ਦੀ ਇਸ ਜੰਗ ਦੇ ਵਿੱਚ ਕੇਂਦਰੀ ਮੰਤਰੀ ਰਵਨੀਤ ਬਿੱਟੂ ਵੀ ਨਿੱਤਰੇ ਹੋਏ ਨੇ। ਰਵਨੀਤ ਬਿੱਟੂ ਨੇ ਅੱਜ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਏ ਕਿ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਸਰਕਾਰ ਬਿਨਾਂ ਨੰਬਰ ਪਲੇਟਾਂ ਦੀਆਂ ਗੱਡੀਆਂ 'ਚ ਘੁੰਮ ਰਹੀ ਹੈ ਔਰ ਜ਼ਿਮਨੀ ਚੋਣਾਂ ਦੇ ਵਿੱਚ ਸਾਰੀਆਂ ਗੱਡੀਆਂ ਬਿਨਾਂ ਨੰਬਰ ਪਲੇਟਾਂ ਵਾਲੀਆਂ ਵਰਤੀਆਂ ਜਾ ਰਹੀਆਂ ਨੇ। ਉਹਨਾਂ ਚੋਣ ਕਮਿਸ਼ਨ ਤੋਂ ਇਸ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ।
ਖੜੀਆਂ ਦਿਖਾ ਦਿੰਨਾ ਵੀ ਸਾਰੀਆਂ ਇਹ ਕਿਵੇਂ ਹੋ ਸਕਦਾ, ਨੰਬਰ ਕਿਸੇ ਦੇ ਨਹੀਂਗੇ, AF ਲਿਖਿਆ ਸਾਰਿਆਂ ਦੇ। ਆ ਪਹਿਲੀ ਗੱਡੀ ਦਿਖਾ ਦਿਓ, ਆ ਲੱਗਿਆ ਪੰਜਾਬ ਸਰਕਾਰ ਦੇ AF number ਲੱਗਿਆ। ਅੱਗੇ ਮੈਂ ਤੁਹਾਨੂੰ ਦਿਖਾਉਣਾ ਸਾਰੀਆਂ ਗੱਡੀਆਂ ਜਿਹੜੀਆਂ ਇਸ ਤਰੀਕੇ ਨਾਲ ਉਰੇ, ਇਹਨਾਂ ਤੋਂ ਕੀ ਕੰਮ ਕਰਾਉਣਾ ਇਹਨਾਂ ਨੇ, ਕੀ ਇਹਨਾਂ ਤੋਂ ਨਹੀਂ ਕਰਾਉਣਾ, ਇਹ ਰੱਬ ਜਾਣਦਾ। ਇਹ ਮੈਂ ਇਲੈਕਸ਼ਨ ਕਮਿਸ਼ਨ ਨੂੰ, ਮੈਂ ਇਹ ਉਰੇ ਦੇ ਆਫੀਸਰ, ਜਿਹੜੀਆਂ ਇਹ ਸਾਰੀਆਂ ਗੱਡੀਆਂ ਏ, ਇਹਨਾਂ ਦਾ ਮਤਲਬ ਕੀ ਬਣਦਾ? ਇਹ ਇੰਨੀ ਕੁ ਜਗ੍ਹਾ 'ਚ ਕਿਸੇ ਤੇ ਨੰਬਰ ਪਲੇਟ ਨਹੀਂ ਗੀ। ਇਹ ਭਗਵੰਤ ਮਾਨ ਤੇ ਕੇਜਰੀਵਾਲ ਇੱਥੇ ਆਏ ਹੋਏ ਆ ਤੇ ਕੀ ਉਹਨਾਂ ਦੀ ਸਾਜ਼ਿਸ਼ ਆ? ਇਹ 'ਚ ਗੈਂਗਸਟਰ ਆਉਣੇ ਆ, ਇਹ 'ਚ ਨਸ਼ਾ ਹੋਣਾ, ਇਹ 'ਚ ਪੈਸੇ ਵੰਡਣੇ ਆ, ਕੀ ਆ ਇਹ? ਕੋਈ ਮੈਂ ਆਪਣੇ ਵੱਲੋਂ ਨਹੀਂ ਕੋਈ ਬਣਾ ਰਿਹਾ, ਤਾਂ ਸਾਹਮਣੇ ਆ ਤੁਹਾਡੇ ਖੜੀਆਂ, ਸੜਕਾਂ ਤੇ ਖੜੀਆਂ ਗੱਡੀਆਂ ਤੇ ਨਾਲ ਪੁਲਿਸ ਪ੍ਰੋਟੈਕਸ਼ਨ 'ਚ ਖੜੀਆਂ ਸਾਰੀਆਂ। ਇਹਦੇ ਉੱਤੇ ਵੀ ਪੰਜਾਬ ਸਰਕਾਰ ਲਿਖਿਆ।
ਤੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਦਿੱਤੇ ਬਿਆਨ ਨੂੰ ਲੈ ਕੇ ਰਾਜਾ ਵੜਿੰਗ ਅੱਜ ਪੰਜਾਬ ਐਸਸੀ ਕਮਿਸ਼ਨ ਦੇ ਸਾਹਮਣੇ ਪੇਸ਼ ਨਹੀਂ ਹੋਏ। ਰਾਜਾ ਵੜਿੰਗ ਦੀ ਜਗ੍ਹਾ ਉਹਨਾਂ ਦੇ ਵਕੀਲ ਅਰਸ਼ਪ੍ਰੀਤ ਖਡਿਆਲ ਨੇ ਉਹਨਾਂ ਦਾ ਪੱਖ ਰੱਖਿਆ ਤੇ ਕਿਹਾ ਕਿ ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਪੇਸ਼ ਹੋਣਗੇ।
ਰਾਜਾ ਵੜਿੰਗ ਜੀ ਤਰਨਤਾਰਨ ਬਾਈਪੋਲ ਤੋਂ ਬਾਅਦ ਅਪੀਅਰ ਹੋਣਗੇ। In detail, all the questions will be answered, all the queries, all the concerns will be addressed.
ਗੌਰਤਲਬ ਹੈ ਕਿ ਰਾਜਾ ਵੜਿੰਗ ਨੇ ਤਰਨਤਾਰਨ ਵਿਧਾਨ ਸਭਾ ਜ਼ਿਮਨੀ ਚੋਣ ਦੇ ਦੌਰਾਨ ਇੱਕ ਚੋਣ ਰੈਲੀ ਦੇ ਵਿੱਚ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਕਥਿਤ ਰੂਪ ਨਾਲ ਇੱਕ ਜਾਤੀਵਾਦੀ ਟਿੱਪਣੀ ਕੀਤੀ ਸੀ। ਉਸ ਤੋਂ ਬਾਅਦ ਐਸਸੀ ਕਮਿਸ਼ਨ ਨੇ ਉਹਨਾਂ ਨੂੰ 6 ਨਵੰਬਰ ਨੂੰ ਪੇਸ਼ ਹੋਣ ਦੇ ਲਈ ਨੋਟਿਸ ਜਾਰੀ ਕੀਤਾ ਸੀ। ਹਾਲਾਂਕਿ ਰਾਜਾ ਵੜਿੰਗ ਨੇ ਇਸ ਪੂਰੇ ਮਾਮਲੇ 'ਚ ਮਾਫੀ ਮੰਗਦੇ ਹੋਏ ਆਪਣਾ ਸਪਸ਼ਟੀਕਰਨ ਦੇ ਦਿੱਤਾ ਸੀ। ਇਸ ਮਾਮਲੇ 'ਚ ਉਹਨਾਂ ਦੇ ਖਿਲਾਫ ਕਪੂਰਥਲਾ ਦੇ ਪੁਲਿਸ ਥਾਣੇ 'ਚ FIR ਵੀ ਦਰਜ ਕੀਤੀ ਗਈ ਹੈ। ਤੇ ਮਰਹੂਮ ਮੰਤਰੀ ਤੇ ਕੀਤੀ ਟਿੱਪਣੀ ਨੂੰ ਲੈ ਕੇ ਫਸੇ ਐਮਪੀ ਰਾਜਾ ਵੜਿੰਗ ਨੂੰ ਹੁਣ ਜਾਨਲੇਵਾ ਧਮਕੀ ਮਿਲੀ ਹੈ।
Pakistan ਬੈਠੇ ਗੈਂਗਸਟਰਾਂ ਵੱਲੋਂ ਰਾਜਾ ਵੜਿੰਗ ਤੇ ਉਹਨਾਂ ਦੇ ਪਰਿਵਾਰ ਨੂੰ WhatsApp ਜ਼ਰੀਏ ਧਮਕੀ ਭਰੀਆਂ ਕਾਲਸ ਤੇ ਮੈਸੇਜਸ ਕੀਤੇ ਗਏ। 31 ਅਕਤੂਬਰ ਨੂੰ ਮਿਲੀ ਧਮਕੀ 'ਚ ਕਿਹਾ ਗਿਆ ਕਿ ਰਾਜੇ ਤੇ ਉਸਦੇ ਪਰਿਵਾਰ ਨੂੰ ਖਤਮ ਕਰਨਾ ਹੀ ਹੈ। ਉੱਥੇ ਕਾਂਗਰਸ ਦੇ ਸੀਨੀਅਰ ਆਗੂ ਰਾਜਵੀਰ ਭੁੱਲਰ ਨੂੰ ਵੀ ਧਮਕਾਇਆ ਗਿਆ, ਜਿਸ ਤੋਂ ਬਾਅਦ ਰਾਜਵੀਰ ਵੱਲੋਂ ਤਰਨਤਾਰਨ ਥਾਣੇ 'ਚ ਪਾਕਿਸਤਾਨ ਬੇਸਡ ਗੈਂਗਸਟਰ ਰਿੰਦਾ ਤੇ ਉਸਦੇ ਸਾਥੀਆਂ ਦੇ ਖਿਲਾਫ FIR ਦਰਜ ਕਰਵਾਈ ਗਈ ਹੈ ਤੇ SSP ਤੋਂ ਸੁਰੱਖਿਆ ਦੀ ਮੰਗ ਕੀਤੀ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਕੁਝ ਵੀ ਬੋਲਣ ਤੋਂ ਇਨਕਾਰ ਕੀਤਾ ਗਿਆ ਹੈ, ਪਰ ਇਸ ਧਮਕੀ ਨੂੰ ਰਾਜਾ ਵੜਿੰਗ ਦੇ ਪ੍ਰਚਾਰ ਦੌਰਾਨ ਦਿੱਤੇ ਬਿਆਨ ਨਾਲ ਜੋੜਿਆ ਜਾ ਰਿਹਾ ਹੈ, ਜਿਸ 'ਚ ਉਹਨਾਂ ਕਿਹਾ ਸੀ ਕਿ ਚੋਣਾਂ 'ਚ ਗੈਂਗਸਟਰ ਫੋਨ ਕਰਦੇ ਨੇ, ਫਿਰੌਤੀਆਂ ਮੰਗਦੇ ਨੇ ਤੇ ਲੋਕਾਂ ਨੂੰ ਧਮਕਾਉਂਦੇ ਨੇ। ਤੇ ਜ਼ਿਕਰ ਕਰਦੇ ਹਾਂ ਰਾਹੁਲ ਗਾਂਧੀ ਦਾ। ਰਾਹੁਲ ਗਾਂਧੀ ਵੱਲੋਂ ਦਿਖਾਈ ਫਰਜ਼ੀ ਵੋਟਰ ਲਿਸਟ 'ਚ ਸੋਨੀਪਤ ਦੇ ਕਈ ਵੋਟਰਸ ਦਾ ਨਾਮ ਆਇਆ, ਜਿਨ੍ਹਾਂ ਦੇ ਪਰਿਵਾਰ ਹੁਣ ਸਾਹਮਣੇ ਆਏ। ਇਹਨਾਂ ਵੋਟਰਾਂ 'ਚ ਇੱਕ ਨਾਮ ਸੀ ਅਕਬਰਪੁਰ ਬਰੋਟਾ ਦੀ ਅੰਜੂ ਦਾ, ਜਿਸ ਦਾ ਕਹਿਣਾ ਹੈ ਕਿ ਪਛਾਣ ਪੱਤਰ 'ਚ ਉਸਨੇ 2022 ਦੀ ਪੰਚਾਇਤ ਚੋਣ ਤੋਂ ਬਾਅਦ ਵਿਧਾਨ ਸਭਾ ਚੋਣਾਂ 'ਚ ਕੋਈ ਵੋਟ ਹੀ ਨਹੀਂ ਪਾਈ।
फोटो थी, लेकिन अब जो 2024 की आप बता रहे हो उसमें मेरी बहन की फोटो नहीं है, बाकी सब सेम है।
वो वोट डालने आई थी विधानसभा चुनाव में?
नहीं, 2024 में नहीं आई, 22 में आई थी।
ਉੱਥੇ ਹੀ ਇਸ ਪਿੰਡ ਦੀ ਇੱਕ ਹੋਰ ਵੋਟ ਸਰੋਜ ਦੇ ਨਾਮ ਤੇ ਬਣੀ ਸੀ, ਪਰ ਉਸਦੇ ਪਰਿਵਾਰ ਦਾ ਕਹਿਣਾ ਹੈ ਕਿ ਸਰੋਜ ਦੇ ਵਿਆਹ ਨੂੰ 2 ਦਹਾਕੇ ਹੋ ਚੁੱਕੇ ਨੇ ਤੇ ਉਹ ਆਪਣੇ ਸਹੁਰੇ ਘਰ ਵੋਟ ਪਾਉਂਦੀ ਹੈ, ਨਾ ਕਿ ਇੱਥੇ।
अब की बार चुनाव हुए विधानसभा में वोट डालने आई थी?
नहीं जी।
क्यों नहीं आई थी, क्या हो गया?
वहाँ पे बने हुए थे उनके बेगाने बड़े।
शादी हो गई है?
हाँ जी।
कब हुई थी शादी?
शादी बताइए 2001 है।
2000।
ਅਜਿਹੇ ਹੋਰ ਵੋਟਰਸ ਦਾ ਵੀ ਰਿਐਲਿਟੀ ਚੈੱਕ ਕੀਤਾ ਗਿਆ, ਜਿਨ੍ਹਾਂ ਦੇ ਪਰਿਵਾਰਾਂ ਨੂੰ ਉਹਨਾਂ ਦੇ ਘਰ ਦੇ ਮੈਂਬਰਾਂ ਦੇ ਨਾਮ ਤੇ ਬਣੀਆਂ ਵੋਟਾਂ ਦੀ ਕੋਈ ਜਾਣਕਾਰੀ ਨਹੀਂ ਤੇ ਕੇਂਦਰ ਤੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਦੀ ਮੰਗ ਕੀਤੀ ਗਈ ਹੈ। ਦੱਸ ਦਈਏ ਕਿ ਬੀਤੇ ਦਿਨੀ ਰਾਹੁਲ ਗਾਂਧੀ ਨੇ ਇਲਜ਼ਾਮ ਲਾਏ ਸੀ ਕਿ ਹਰਿਆਣਾ 'ਚ ਹਰ 8 ਵੋਟਰਾਂ ਪਿੱਛੇ ਇੱਕ ਨਕਲੀ ਵੋਟਰ ਹੈ। ਤੇ ਉਧਰ ਰਾਹੁਲ ਗਾਂਧੀ ਵੱਲੋਂ ਲਾਏ ਇਲਜ਼ਾਮਾਂ ਤੋਂ ਬਾਅਦ ਹੁਣ ਬ੍ਰਾਜ਼ੀਲੀਅਨ ਮਾਡਲ ਵੀ ਸਾਹਮਣੇ ਆਈ ਹੈ।
Não, vou contar.
Video ਜਾਰੀ ਕਰ ਇਸ ਮਹਿਲਾ ਨੇ ਕਿਹਾ ਕਿ ਉਸ ਦਾ ਭਾਰਤ ਦੀ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ, ਉਸ ਦੀ ਤਸਵੀਰ ਨੂੰ ਕਿਸੇ ਨੇ ਸਟਾਕ ਇਮੇਜ ਤੋਂ ਖਰੀਦਿਆ ਤੇ ਤਸਵੀਰ ਦਾ ਇਸਤੇਮਾਲ ਕੀਤਾ ਗਿਆ।
Gente, contar pra vocês uma fofoca, vocês vão rir demais. Não, vou contar fofoca. Gente, estão usando uma foto minha, antiga. Minha foto é velha, tá? Eu tava novinha na foto, devia ter uns 20 anos, 18 anos. Estão usando uma foto minha pra fazer, eu não sei se é uma eleição, alguma coisa de voto que tem que votar.
ਲਰਿਸਾ ਨਾਮ ਦੀ ਇਸ ਮਹਿਲਾ ਦਾ ਕਹਿਣਾ ਹੈ ਕਿ ਫਿਲਹਾਲ ਉਹ ਮਾਡਲਿੰਗ ਦੇ ਪੇਸ਼ੇ ਤੋਂ ਦੂਰ ਹੈ ਤੇ ਉਹ ਕਦੇ ਵੀ ਭਾਰਤ ਨਹੀਂ ਆਈ।
Saber sobre esse trem, ligou lá no salão, no meu emprego, querendo conversar comigo pra entrevista, aí eu não respondi, falei pra Tatá não passar meu número e tal, aí o cara achou meu Instagram, me chamou no Instagram. Agora uma outra pessoa que não tem nada a ver com o assunto, uma amiga minha de outra cidade, me manda uma foto, vou colocar aqui pra vocês, aqui embaixo pra vocês verem.
ਜ਼ਿਕਰ ਹੈ ਕਿ ਬੀਤੇ ਦਿਨੀ ਰਾਹੁਲ ਗਾਂਧੀ ਨੇ ਚੋਣਾਂ 'ਚ ਵੋਟਾਂ ਦੀਆਂ ਗੜਬੜੀਆਂ ਦੇ ਦੋਸ਼ ਲਾਉਂਦੇ ਹੋਏ ਇਸ ਬ੍ਰਾਜ਼ੀਲੀਅਨ ਮਾਡਲ ਦੀ ਫੋਟੋ ਦਾ ਇਸਤੇਮਾਲ ਕੀਤਾ ਸੀ ਤੇ ਕਿਹਾ ਸੀ ਕਿ ਇਸ ਲੜਕੀ ਦੀ ਆਈਡੀ ਤੇ 10 ਬੂਥਾਂ ਤੇ 22 ਵਾਰ ਵੋਟ ਪਾਈ ਗਈ ਹੈ।
ਤੇ ਖਬਰ ਜਾਪਾਨ ਤੋਂ ਹੈ, ਜਿੱਥੇ ਭਾਲੂਆਂ ਨੇ ਦਹਿਸ਼ਤ ਮਚਾਈ ਹੋਈ ਹੈ, ਕਹਿਰ ਢਾਇਆ ਹੋਇਆ ਹੈ ਤੇ ਕਹਿਰ ਇਸ ਕਦਰ ਹੈ ਕਿ ਹੁਣ ਭਾਲੂਆਂ ਨੂੰ ਫੜਨ ਦੇ ਲਈ ਉੱਥੇ ਸੈਨਾ ਨੂੰ ਤੈਨਾਤ ਕਰਨਾ ਪਿਆ। ਦਰਅਸਲ ਅਪ੍ਰੈਲ ਤੋਂ ਹੁਣ ਤੱਕ ਪੂਰੇ ਦੇਸ਼ 'ਚ 100 ਤੋਂ ਜ਼ਿਆਦਾ ਭਾਲੂ ਹਮਲੇ ਹੋ ਚੁੱਕੇ ਨੇ, ਜਿਨ੍ਹਾਂ 'ਚ 12 ਲੋਕਾਂ ਦੀ ਮੌਤ ਹੋਈ ਹੈ। ਸਭ ਤੋਂ ਜ਼ਿਆਦਾ ਮੌਤਾਂ ਅਕਿਤਾ ਪ੍ਰਾਂਤ ਤੇ ਗੁਆਂਢੀ ਸ਼ਹਿਰ ਇਵਾਤੇ 'ਚ ਹੋਈਆਂ। ਅਕਿਤਾ 'ਚ ਭਾਲੂ ਦਿਖਣ ਦੀਆਂ ਘਟਨਾਵਾਂ ਇਸ ਸਾਲ 6 ਗੁਣਾ ਵੱਧ 8000 ਹੋ ਗਈਆਂ। ਹਾਲਾਤ ਬੇਕਾਬੂ ਹੋਣ ਤੇ ਸੈਨਾ ਦੀ ਮਦਦ ਮੰਗੀ ਗਈ। ਉੱਥੇ ਹੀ ਭਾਲੂਆਂ ਨੂੰ ਮਾਰਨ ਦਾ ਕੰਮ ਟ੍ਰੇਨਡ ਸ਼ਿਕਾਰੀਆਂ ਨੂੰ ਸੌਂਪਿਆ ਗਿਆ। ਇਸ ਤੋਂ ਬਚਣ ਦੇ ਲਈ ਅਧਿਕਾਰੀਆਂ ਨੇ ਲੋਕਾਂ ਨੂੰ ਘਰਾਂ ਤੋਂ ਬਾਹਰ ਘੰਟੀ ਰੱਖਣ ਦੀ ਸਲਾਹ ਦਿੱਤੀ ਹੈ ਤਾਂ ਕਿ ਤੇਜ਼ ਆਵਾਜ਼ ਸੁਣ ਕੇ ਭਾਲੂ ਘਰ ਦੇ ਕੋਲ ਨਾ ਆਵੇ। ਉਸ ਤੋਂ ਇਲਾਵਾ ਲੋਕਾਂ ਨੂੰ ਜੰਗਲ ਤੋਂ ਦੂਰ ਰਹਿਣ, ਰਾਤ ਨੂੰ ਘਰੋਂ ਬਾਹਰ ਨਾ ਨਿਕਲਣ, ਘੰਟੀ ਰੱਖਣ ਅਤੇ ਤੇਜ਼ ਸਾਊਂਡ ਦੀ ਮਦਦ ਨਾਲ ਭਾਲੂਆਂ ਨੂੰ ਭਜਾਉਣ ਦੀ ਸਲਾਹ ਦਿੱਤੀ ਜਾ ਰਹੀ ਹੈ। ਭਾਲੂਆਂ ਦੇ ਹਮਲੇ ਸੁਪਰਮਾਰਕੀਟ, ਆਸ-ਪਾਸ ਦੇ ਰਿਜ਼ੋਰਟ, ਬੱਸ ਸਟਾਪ ਤੇ ਸਕੂਲ ਪਰਿਸਰ ਤੱਕ ਪਹੁੰਚ ਗਏ ਨੇ। ਇੱਥੇ ਕੁਝ ਸਕੂਲਾਂ ਨੂੰ ਅਸਥਾਈ ਰੂਪ ਨਾਲ ਬੰਦ ਵੀ ਕਰ ਦਿੱਤਾ ਗਿਆ ਹੈ। ਤੇ ਹੁਣ ਅੱਜ ਦੇ ਸਵਾਲ ਤੇ ਨਜ਼ਰ ਪਾਉਣੇ ਆ। ਅੱਜ ਦਾ ਸਵਾਲ ਵੀ ਸਾਡਾ ਭਾਲੂ ਦੇ ਨਾਲ ਹੀ ਜੁੜਿਆ ਹੋਇਆ ਹੈ। ਸਵਾਲ ਇਹ ਹੈ ਕਿ ਭਾਲੂ ਕਿਸ ਦੇਸ਼ ਦਾ ਕੌਮੀ ਜਾਨਵਰ ਹੈ? ਚਾਰ ਆਪਸ਼ਨਸ ਨੇ: ਲੀਬੀਆ, ਰੂਸ, ਚੀਨ ਜਾਂ ਜਾਪਾਨ। ਕਿਸ ਦੇਸ਼ ਦਾ ਭਾਲੂ ਨੂੰ ਕੌਮੀ ਜਾਨਵਰ ਮੰਨਿਆ ਜਾਂਦਾ ਹੈ? ਇਸ ਦਾ ਜਵਾਬ ਅਸੀਂ ਤੁਹਾਨੂੰ ਇਸ ਸ਼ੋਅ ਦੇ ਅਖੀਰ 'ਚ ਦੇਵਾਂਗੇ। ਤੁਸੀਂ ਉਦੋਂ ਤੱਕ ਆਪਣੇ ਜਵਾਬ ਸਾਨੂੰ ਮੈਸੇਜਸ ਦੇ ਜ਼ਰੀਏ ਭੇਜ ਸਕਦੇ ਹੋ। ਅੱਗੇ ਵਧਦੇ ਹਾਂ, ਜ਼ਿਕਰ ਪਰਾਲੀ ਦਾ। ਪੰਜਾਬ ਦੇ ਵਿੱਚ ਲਗਾਤਾਰ ਪਰਾਲੀ ਸਾੜਨ ਦੇ ਮਾਮਲਿਆਂ 'ਚ ਵਾਧਾ ਹੋ ਰਿਹਾ ਹੈ। ਇੱਕ ਦਿਨ ਦੇ ਵਿੱਚ 315 ਨਵੇਂ ਕੇਸ ਰਿਪੋਰਟ ਹੋਏ ਨੇ, ਜਿਹਦੇ 'ਚ ਮੋਗਾ 'ਚ ਸਭ ਤੋਂ ਵੱਧ 46 ਮਾਮਲੇ ਸਾਹਮਣੇ ਆਏ ਨੇ। ਦੂਜੇ ਨੰਬਰ ਤੇ ਮੁਕਤਸਰ ਸਾਹਿਬ ਹੈ, 40 ਮਾਮਲੇ, ਸੰਗਰੂਰ 'ਚ 31, ਲੁਧਿਆਣਾ 'ਚ 29, ਫਿਰੋਜ਼ਪੁਰ 'ਚ 28 ਤੇ ਬਠਿੰਡਾ 'ਚ 27 ਕੇਸ ਰਿਪੋਰਟ ਹੋਏ ਨੇ। ਸੋ ਹੁਣ ਤੱਕ ਪਰਾਲੀ ਸਾੜਨ ਦੇ ਮਾਮਲਿਆਂ ਦੀ ਕੁੱਲ ਗਿਣਤੀ 3284 ਹੋ ਚੁੱਕੀ। ਤੇ ਸੰਗਰੂਰ ਦੇ ਪਿੰਡ ਲੱਡੀ 'ਚ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਪਹੁੰਚੀ ਪੁਲਿਸ ਨੂੰ ਕਿਸਾਨਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ। ਖੇਤਾਂ ਵੱਲੋਂ ਅੱਗੇ ਵਧਦੀ ਪੁਲਿਸ ਦੀ ਗੱਡੀ ਨੂੰ ਪਹਿਲਾਂ ਤਾਂ ਕਿਸਾਨਾਂ ਨੇ ਆਪਣੇ ਦੁਪਹੀਆ ਵਾਹਨ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਮੁਲਾਜ਼ਮਾਂ ਨੇ ਵਾਹਨ ਚੱਕ ਕੇ ਖੇਤਾਂ 'ਚ ਮਾਰੇ ਤੇ ਪੁਲਿਸ ਨੂੰ ਨਾ ਰੁਕਦਾ ਦੇਖ ਕੇ ਕਿਸਾਨ ਗੱਡੀ ਅੱਗੇ ਲੇਟ ਗਏ ਤੇ ਉੱਥੇ ਹੀ ਧਰਨਾ ਲਾ ਦਿੱਤਾ।
ਜਿਹੜਾ ਪੁਲਿਸ ਦਾ ਕੰਮ ਹੈ, ਉਹ ਉੱਥੇ ਕੰਮ ਕਰੇ, ਜਿਵੇਂ ਕਿ ਸਰੇਆਮ ਚਿੱਟੇ ਨਾਲ ਸਾਡੇ ਨੌਜਵਾਨ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ, ਉਹਨਾਂ ਤੇ ਕਾਰਵਾਈਆਂ ਕਰੇ। ਕਿਸਾਨ ਨੂੰ ਇਹ ਦੋਸ਼ੀ ਠਹਿਰਾ ਕੇ ਉਹ ਤੇ ਕਾਰਵਾਈਆਂ ਕਰਨ ਦੇ ਲਈ ਖੇਤਾਂ ਦੇ ਵਿੱਚੋਂ ਚੱਕ ਚੱਕ ਲਿਜਾਇਆ ਜਾ ਰਿਹਾ ਹੈ।
ਇਸ ਦੌਰਾਨ ਪੁਲਿਸ ਨੇ ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਸਾਨਾਂ ਵੱਲੋਂ ਹੱਥ ਜੋੜ ਕੇ ਮੁਲਾਜ਼ਮਾਂ ਨੂੰ ਘੇਰਾ ਪਾਇਆ ਗਿਆ। ਕਿਸਾਨਾਂ ਨੇ ਇਲਜ਼ਾਮ ਲਾਇਆ ਕਿ ਜਬਰੀ ਉਹਨਾਂ ਨੂੰ ਖੇਤਾਂ 'ਚੋਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਇਹਨਾਂ ਕਿਸਾਨਾਂ ਮਜ਼ਦੂਰਾਂ ਨੇ ਸਿਰ ਤੋੜ ਮਿਹਨਤ ਕਰਕੇ ਇਸ ਦੇਸ਼ ਨੂੰ ਆਤਮ ਨਿਰਭਰ ਬਣਾਇਆ। ਅੱਜ ਇਹੀ ਕਿਸਾਨ ਮਜ਼ਦੂਰ ਉਹਨਾਂ ਨੂੰ ਦੋਸ਼ੀ ਲੱਗ ਰਹੇ ਨੇ।
ਦੱਸ ਦਈਏ ਕਿ ਪੰਜਾਬ 'ਚ ਪਰਾਲੀ ਸਾੜਨ ਦੇ ਮਾਮਲਿਆਂ ਦੀ ਗਿਣਤੀ 2500 ਤੋਂ ਪਾਰ ਹੋ ਚੁੱਕੀ ਹੈ ਤੇ ਸੰਗਰੂਰ 'ਚ ਇਹ ਮਾਮਲੇ 500 ਦੇ ਕਰੀਬ ਨੇ। ਲਗਾਤਾਰ ਵਧਦੇ ਪ੍ਰਦੂਸ਼ਣ ਨੂੰ ਦੇਖਦੇ ਹੋਏ ਸਰਕਾਰ ਵੱਲੋਂ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਅਪੀਲ ਕੀਤੀ ਜਾ ਰਹੀ ਹੈ, ਪਰ ਕਿਸਾਨ ਇਸ ਨੂੰ ਆਪਣੀ ਮਜਬੂਰੀ ਦੱਸ ਰਹੇ ਨੇ। ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪੁੱਤ ਨੇ ਆਪਣੇ ਜੇਈ ਪਿਤਾ ਦਾ ਕਤਲ ਕਰ ਦਿੱਤਾ ਤੇ ਪੁਲਿਸ ਦੇ ਸਾਹਮਣੇ ਇੱਕ ਝੂਠੀ ਕਹਾਣੀ ਸੁਣਾਈ। ਮੁਲਜ਼ਮ ਪੁੱਤ ਤੇ ਉਸਦੇ ਦੋ ਦੋਸਤਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੇ ਮਿਲ ਕੇ 27 ਅਕਤੂਬਰ ਨੂੰ ਪਹਿਲਾਂ ਸੁਖਵਿੰਦਰ ਸਿੰਘ ਨੂੰ ਸਾੜਿਆ ਤੇ ਫਿਰ ਚਾਕੂ ਮਾਰ ਕੇ ਲਾਸ਼ ਭਾਖੜਾ ਨਹਿਰ 'ਚ ਸੁੱਟ ਦਿੱਤੀ। ਬਾਅਦ 'ਚ ਪੁਲਿਸ ਕੋਲ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਵਾਈ।
ਸਾਨੂੰ ਜਿਹੜੀ ਹੈਗੀ ਹੈ ਸਮਾਣਾ ਤੋਂ ਇਹਦੀ ਜਿਹੜੀ ਹੈਗੀ ਹੈ ਡੈੱਡ ਬੋਡੀ, ਇੱਕ ਇਨਫੋਰਮੇਸ਼ਨ ਹੈ ਕਿ ਡੈੱਡ ਬੋਡੀ ਮਿਲੀ ਹੈ ਜੋ ਇਹਦੇ ਨਾਲ ਮਿਲਦੀ ਜੁਲਦੀ ਹੈ। ਬਾਅਦ 'ਚ ਇਹਦਾ ਜਿਹੜਾ ਪਰਿਵਾਰ ਵਾਲਿਆਂ ਤੋਂ ਇਹਦੀ ਜਿਹੜੀ ਡਾਟਰ ਹੈ ਜਸਵਿੰਦਰ ਕੌਰ, ਉਸ ਤੋਂ ਡੈੱਡ ਬੋਡੀ ਸ਼ਨਾਖਤ ਕਰਾਈ ਗਈ, ਜਿਸ ਤੋਂ ਪਤਾ ਲੱਗਿਆ ਡੈੱਡ ਬੋਡੀ ਇਸੀ ਸੁਖਜਿੰਦਰ ਸਿੰਘ ਦੀ ਸੀ।
ਪੁਲਿਸ ਮੁਤਾਬਕ ਮ੍ਰਿਤਕ ਪਿਤਾ ਆਪਣੀ ਨੂੰਹ ਤੇ ਬਾਣੀ ਨਜ਼ਰ ਰੱਖਦਾ ਸੀ ਤੇ ਪਤਨੀ ਦੀ ਸ਼ਿਕਾਇਤ ਤੋਂ ਬਾਅਦ ਹੀ ਲੜਕੇ ਦਾ ਆਪਣੇ ਪਿਤਾ ਨਾਲ ਝਗੜਾ ਹੋਇਆ ਸੀ।
27 ਤਾਰੀਖ ਨੂੰ ਸ਼ਾਮ 5:30 ਵਜੇ ਜਦੋਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਘਰੇ ਆਇਆ ਤੇ ਘਰ ਦੇ ਵਿੱਚ ਉਸ ਵਕਤ ਜਿਹੜਾ ਹੈਗਾ ਰਵਿੰਦਰ ਤੇ ਰਵਿੰਦਰਪਾਲ ਇਹਦਾ ਇੱਕ ਹੋਰ ਸਾਥੀ ਸੀ ਮੌਜੂਦ ਸੀਗੀ। ਇਹਨਾਂ ਨੇ ਦਾਅ ਨਾਲ ਇਹਨਾਂ ਤੇ ਵਾਰ ਕੀਤਾ ਤੇ ਮੌਕੇ ਤੇ ਇਹਦਾ ਕਤਲ ਕਰ ਦਿੱਤਾ।
ਦੱਸਿਆ ਗਿਆ ਹੈ ਕਿ ਰਵਿੰਦਰ ਸਿੰਘ ਤੇ ਉਸ ਦਾ ਸਾਥੀ ਨਸ਼ਾ ਕਰਨ ਦੇ ਆਦੀ ਸੀ। ਫਿਲਹਾਲ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਵੱਲੋਂ ਰਿਮਾਂਡ ਤੇ ਲਿਆ ਗਿਆ ਹੈ।